ਜਿਹੜਾ ਸੁਖਬੀਰ ਸਿੰਘ ਆਪਣੀ ਮਰੀ ਮਾਂ ਦੇ ਭੋਗ ਦੇ ਉੱਤੇ ਰੋਟੀ ਨਹੀਂ ਖਵਾ ਸਕਿਆ, ਐਸਜੀਪੀਸੀ ਨੇ ਲੰਗਰ ਲਾ ਕੇ ਖਵਾਇਆ, ਉਹ ਇਹ ਨੋਟ ਵੰਡ ਸਕਦਾ? ਕਈਆਂ ਨੇ ਸਲਾਹ ਦਿੱਤੀ ਵੱਡੇ ਬਾਦਲ ਸਾਹਿਬ ਨੂੰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਕਿ ਹੁਣ ਜੀ ਤੁਸੀਂ ਬਜ਼ੁਰਗ ਹੋ ਗਏ ਹੋ, ਸੁਖਬੀਰ ਨੂੰ ਮੁੱਖ ਮੰਤਰੀ ਬਣਾ ਦਿਓ। ਉਹ ਨਹੀਂ ਮੰਨੇ। ਉਹ ਕਹਿੰਦੇ ਨਾ ਸੁਖਬੀਰ ਜੀ, ਜੇ ਤੁਹਾਡੇ ਬਾਪ ਨੇ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ, ਪੰਜਾਬ ਦੇ ਲੋਕ ਨਹੀਂ ਇਹ ਤੁਹਾਨੂੰ ਹੁਣ ਬਣਾਉਣਗੇ। ਪੰਜਾਬ ਦੇ ਲੋਕ ਤੁਹਾਨੂੰ ਕਿਉਂ ਬਣਾਉਣਗੇ? ਤੁਸੀਂ ਦੁਬਾਰਾ ਮੁੱਖ ਮੰਤਰੀ ਨਹੀਂ ਬਣਦੇ ਸਰ, ਇਹ ਮੇਰੀ ਗੱਲ ਨੋਟ ਰੱਖਿਓ। ਜੇ ਤੁਹਾਡੇ ਬਾਪ ਨੇ ਗਲਤੀ ਨਹੀਂ ਕੀਤੀ ਤੇ ਪੰਜਾਬੀ ਇਹ ਗਲਤੀ ਕਿੱਦਾਂ ਕਰਨਗੇ? ਤੁਹਾਡਾ ਪਿਤਾ ਜਾਣਦਾ ਸੀ ਵੀ ਤੁਸੀਂ ਇਸ ਦੇ ਯੋਗ ਨਹੀਂ ਜੇ। ਇਸੇ ਕਰਕੇ ਸਾਰਾ ਅਕਾਲੀ ਦਲ ਵਿਖੜ ਗਿਆ, ਇਸੇ ਕਰਕੇ ਅਕਾਲੀ ਦਲ ਦੇ ਦੋ ਤਿੰਨ ਧੜੇ ਹੋ ਗਏ। ਤੁਸੀਂ ਤਾਂ ਸਰ ਆਪਣੀ ਪਾਰਟੀ ਸਾਂਭ ਸਕੇ, ਸਰਕਾਰ ਬਣਾਉਣ ਦੇ ਸੁਪਨੇ ਲਈ ਜਾਂਦੇ ਹੋ। ਮੈਨੂੰ ਲੱਗਦਾ ਕਿ ਜਿੱਦਾਂ ਸੁਖਬੀਰ ਬਾਦਲ ਅਜੇ ਵੀ ਉਹ ਨੀਂਦ ਦੇ ਵਿੱਚ ਹੀ ਤੁਰਿਆ ਫਿਰਦਾ, ਅਜੇ ਵੀ ਉਹ ਸੱਤਾ ਦੇ ਸੁਪਨੇ ਲੈਂਦਾ, ਅਜੇ ਵੀ ਉਹਨੂੰ ਇਹ ਲੱਗਦਾ ਕਿ ਸਾਡੀ ਸਰਕਾਰ ਆ ਜਾਣੀ ਹੈ। ਉਹਨਾਂ ਨੂੰ ਸਮਝ ਨਹੀਂ ਲੱਗਦੀ ਸੁਖਬੀਰ ਉਹਨਾਂ ਨੂੰ ਕਿ ਤੁਹਾਡੀ ਸਰਕਾਰ ਚਲੀ ਗਈ ਜਿਹੜੀ ਹੁਣ ਕਦੀ ਨਹੀਂ ਆਉਣੀ। ਤੁਹਾਡਾ ਕੰਮ ਨਿਬੜ ਗਿਆ, ਪੰਜਾਬ ਦੇ ਲੋਕਾਂ ਨੇ ਤੁਹਾਡਾ ਕੰਮ ਨਿਬੇੜਤਾ। ਜਦੋਂ ਤੇ ਸਰਕਾਰ ਤੁਹਾਡੀ ਹੁੰਦੀ ਹੈ, ਫਿਰ ਇਹ ਪੁਲਿਸ ਦੇ ਅਧਿਕਾਰੀ ਬਹੁਤ ਚੰਗੇ ਆ, ਪੁਲਿਸ ਬਹੁਤ ਚੰਗੀ ਹੈ। ਜਦੋਂ ਸਰਕਾਰ ਹੋਰ ਕਿਸੇ ਪਾਰਟੀ ਦੀ ਬਣ ਜਾਂਦੀ ਹੈ, ਫਿਰ ਤੁਸੀਂ ਇੱਕ ਡਾਇਰੀ ਲੈ ਕੇ ਤੁਰ ਪੈਂਦੇ ਹੋ, ਅਫਸਰਾਂ ਨੂੰ ਦਾਬੇ ਮਾਰਦੇ ਹੋ, ਕਿਉਂਕਿ ਤੁਹਾਨੂੰ ਇਹ ਲੱਗਦਾ ਹੁੰਦਾ ਕਿ ਜਿੱਦਾਂ ਸਾਡਾ ਸੱਤਾ ਵਿੱਚ ਹੁੰਦਿਆਂ ਹੁਕਮ ਚੱਲਦੇ ਸੀਗੇ, ਉਦਾਂ ਸਾਡੇ ਹੁਕਮ ਹੁਣ ਵੀ ਚੱਲਣ। ਪਰ ਸਰ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੰਮ ਚਲਿਆ ਗਿਆ। ਜਦੋਂ ਦੂਜੀਆਂ ਸਰਕਾਰਾਂ ਆ ਜਾਂਦੀਆਂ, ਫਿਰ ਐਸੀ ਪੁਲਿਸ ਵਾਲੇ ਮਾੜੇ ਹੋ ਜਾਂਦੇ ਆ, ਫਿਰ ਤੁਸੀਂ ਪੁਲਿਸ ਵਾਲਿਆਂ ਨੂੰ ਦਬਕੇ ਮਾਰਨੇ ਸ਼ੁਰੂ ਕਰ ਦਿੰਦੇ ਹੋ, ਪਰ ਤੁਹਾਡੇ ਦਬਕਿਆਂ ਦਾ ਕਿਤੇ ਕੋਈ ਅਸਰ ਨਹੀਂ।
ਭੁਲੇਖੇ ਕੱਢ ਦੇ ਸੁਖਬੀਰ ਸਿਆਂ ਕਿ ਤੂੰ 2027 ਦੇ ਵਿੱਚ ਮੁੱਖ ਮੰਤਰੀ ਬਣੇਗਾ। ਬਹੁਤ ਸੁਪਨੇ ਦੇਖ ਲਏ, ਪਰ ਹੁਣ ਇਹ ਸੁਪਨੇ ਕਦੇ ਵੀ ਤੇਰੇ ਸੱਚ ਨਹੀਂ ਹੋਣਗੇ। ਮੰਤਰੀ ਧਾਲੀਵਾਲ ਦੇ ਇਹ ਬਿਆਨ ਨੇ ਤੇ ਉਹਨਾਂ ਨੇ ਸੁਖਬੀਰ ਬਾਦਲ ਤੇ ਪਲਟਵਾਰ ਕੀਤਾ ਹੈ। ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ ਵਰੁਣ ਸ਼ਰਮਾ ਨੂੰ ਸਿੱਧੀ ਚੇਤਾਵਨੀ ਦਿੱਤੀ ਜਾ ਰਹੀ ਹੈ, ਪਰੰਤੂ ਹੁਣ ਬਾਦਲਾਂ ਦੀ ਮਨਮਾਨੀ ਨਹੀਂ ਚੱਲੇਗੀ ਤੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਹੁਣ ਚੱਲਣਾ ਪਵੇਗਾ ਤੇ ਜੇਕਰ ਅਜਿਹਾ ਕੋਈ ਮਨਮਾਨੀ ਕਰਦਾ ਹੈ ਤਾਂ ਸਿੱਧੀ ਕਾਰਵਾਈ ਕਰ ਦੇਵਾਂਗੇ। ਤੇ ਜਿਸ ਨੂੰ ਲੈ ਕੇ ਮੰਤਰੀ ਧਾਲੀਵਾਲ ਨੇ ਹੁਣ ਉੱਥੇ ਹੀ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਪਲਟਵਾਰ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸੱਤਾ ਦਾ ਨਸ਼ਾ ਸਰ ਚੜ੍ਹ ਚੜ੍ਹ ਬੋਲਦਾ ਹੈ, ਪਰ ਤੁਹਾਨੂੰ ਸੁਪਨੇ ਜਿਹੜੇ ਕਿ ਇਹ ਤੁਸੀਂ ਦੇਖ ਰਹੇ ਹੋ ਕਿ ਤੁਸੀਂ ਮੁੱਖ ਮੰਤਰੀ ਬਣੋਗੇ, ਪਰ ਅਜਿਹਾ ਨਹੀਂ ਹੋਵੇਗਾ ਤੇ ਤੁਸੀਂ ਜੋ ਤੁਹਾਡੇ ਮਨ ਦੇ ਵਿੱਚ ਭੁਲੇਖੇ ਨੇ ਤਾਂ ਇਹ ਵੀ ਕੱਢ ਦਿਓ, ਲੋਕ ਤੁਹਾਡੇ ਬਾਰੇ ਸਭ ਕੁਝ ਜਾਣਦੇ ਨੇ। ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਜਿਹੜਾ ਕਿ ਹੁਣ ਬਾਦਲਾਂ ਦੇ ਉੱਤੇ ਪਲਟਵਾਰ ਕੀਤਾ ਜਾ ਰਿਹਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਨੂੰ ਲੱਗਦਾ ਕਿ ਜਿੱਦਾਂ ਸੁਖਬੀਰ ਬਾਦਲ ਅਜੇ ਵੀ ਉਹ ਨੀਂਦ ਦੇ ਵਿੱਚ ਹੀ ਤੁਰਿਆ ਫਿਰਦਾ, ਅਜੇ ਵੀ ਉਹ ਸੱਤਾ ਦੇ ਸੁਪਨੇ ਲੈਂਦਾ, ਅਜੇ ਵੀ ਉਹਨੂੰ ਇਹ ਲੱਗਦਾ ਕਿ ਸਾਡੀ ਸਰਕਾਰ ਆ ਜਾਣੀ ਹੈ। ਉਹਨਾਂ ਨੂੰ ਸਮਝ ਨਹੀਂ ਲੱਗਦੀ ਸੁਖਬੀਰ ਉਹਨਾਂ ਨੂੰ ਕਿ ਤੁਹਾਡੀ ਸਰਕਾਰ ਚਲੀ ਗਈ ਜਿਹੜੀ ਹੁਣ ਕਦੀ ਨਹੀਂ ਆਉਣੀ। ਤੁਹਾਡਾ ਕੰਮ ਨਿਬੜ ਗਿਆ, ਪੰਜਾਬ ਦੇ ਲੋਕਾਂ ਨੇ ਤੁਹਾਡਾ ਕੰਮ ਨਿਬੇੜਤਾ। ਤੁਸੀਂ ਆਪਣੇ ਪਿਛਲੇ 10 ਸਾਲਾਂ ਦੇ ਰਾਜ ਦੇ ਵਿੱਚ ਜਿੰਨੀਆਂ ਮਹਾਨ ਗਲਤੀਆਂ ਕੀਤੀਆਂ, ਜਿੰਨੇ ਬੱਜਰ ਗੁਨਾਹ ਕੀਤੇ, ਉਸੇ ਕਰਕੇ ਹੀ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਹੜਾ ਸੱਤਾ ਤੋਂ ਬਾਹਰ ਕੀਤਾ। ਔਰ 22 ਦੇ ਵਿੱਚ ਜੋ ਕੋਈ ਤੁਹਾਡੇ ਨਾਲ ਹੋਇਆ, ਤੁਸੀਂ ਅਜੇ ਪਤਾ ਨਹੀਂ ਕਿਹੜੇ ਸੁਪਨੇ ਲੈ ਰਹੇ ਹੋ। ਜਦੋਂ ਤੇ ਸਰਕਾਰ ਤੁਹਾਡੀ ਹੁੰਦੀ ਹੈ, ਫਿਰ ਇਹ ਪੁਲਿਸ ਦੇ ਅਧਿਕਾਰੀ ਬਹੁਤ ਚੰਗੇ ਆ, ਪੁਲਿਸ ਬਹੁਤ ਚੰਗੀ ਹੈ। ਜਦੋਂ ਸਰਕਾਰ ਹੋਰ ਕਿਸੇ ਪਾਰਟੀ ਦੀ ਬਣ ਜਾਂਦੀ ਹੈ, ਫਿਰ ਤੁਸੀਂ ਇੱਕ ਡਾਇਰੀ ਲੈ ਕੇ ਤੁਰ ਪੈਂਦੇ ਹੋ, ਅਫਸਰਾਂ ਨੂੰ ਦਾਬੇ ਮਾਰਦੇ ਹੋ, ਕਿਉਂਕਿ ਤੁਹਾਨੂੰ ਇਹ ਲੱਗਦਾ ਹੁੰਦਾ ਕਿ ਜਿੱਦਾਂ ਸਾਡਾ ਸੱਤਾ ਵਿੱਚ ਹੁੰਦਿਆਂ ਹੁਕਮ ਚੱਲਦੇ ਸੀਗੇ, ਉਦਾਂ ਸਾਡੇ ਹੁਕਮ ਹੁਣ ਵੀ ਚੱਲਣ। ਪਰ ਸਰ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੰਮ ਚਲਿਆ ਗਿਆ। ਉਸ ਸਮੇਂ ਅਧਿਕਾਰੀ ਬਹੁਤ ਚੰਗੇ, ਜਦੋਂ ਦੂਜੀਆਂ ਸਰਕਾਰਾਂ ਆ ਜਾਂਦੀਆਂ ਫਿਰ ਐਸੀ ਪੁਲਿਸ ਵਾਲੇ ਮਾੜੇ ਹੋ ਜਾਂਦੇ ਆ, ਫਿਰ ਤੁਸੀਂ ਪੁਲਿਸ ਵਾਲਿਆਂ ਨੂੰ ਦਬਕੇ ਮਾਰਨੇ ਸ਼ੁਰੂ ਕਰ ਦਿੰਦੇ ਹੋ। ਪਰ ਤੁਹਾਡੇ ਦਬਕਿਆਂ ਦਾ ਕਿਤੇ ਕੋਈ ਅਸਰ ਨਹੀਂ। ਸਭ ਨੂੰ ਪਤਾ ਕਿ ਤੁਹਾਡੀ ਸਰਕਾਰ ਨਹੀਂ ਆਉਣੀ। ਜਦੋਂ ਤੁਹਾਡੇ ਕੋਲ ਅਫਸਰ ਸੀਗੇ, ਇਹ ਕੋਈ ਪੁਲਿਸ ਬਦਲ ਥੋੜੀ ਜਾਂਦੀ ਹੈ। ਇਹੀ ਪੁਲਿਸ ਵਾਲੇ ਕਾਂਗਰਸ ਦੇ ਰਾਜ ਚ ਹੁੰਦੇ ਆ, ਐਸੀ ਪੁਲਿਸ ਵਾਲੇ ਤੁਹਾਡੇ ਰਾਜ ਸੀਗੇ, ਇਹੀ ਅੱਜ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਨੇ। ਮੈਂ ਕਹਿਣਾ ਚਾਹੁੰਦਾ ਕਿ ਸੁਖਬੀਰ ਜੀ, ਤੁਸੀਂ ਇਦਾਂ ਦੇ ਗੁਨਾਹ ਕੀਤੇ ਆ 10 ਸਾਲ ਦੇ ਰਾਜ ਦੇ ਵਿੱਚ। ਦੁਨੀਆ ਭਰ ਦੇ ਜਿੰਨੇ ਮਾਫੀਏ ਸੀਗੇ, drug mafia, transport mafia, land mafia, cable mafia, ਦੁਨੀਆ ਭਰ ਦੇ ਜਿੰਨੇ ਮਾਫੀਏ ਸੀ ਤੁਹਾਡੇ ਚੱਲਦੇ ਰਹੇ। ਸਰ, ਤੁਹਾਡੇ ਰਾਜ 'ਚ ਜੋ ਕੁਝ ਹੋਇਆ, ਦੁਨੀਆ ਭਰ ਵਿੱਚ ਬੈਠੇ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇੱਕ ਇੱਕ ਚੀਜ਼ ਦਾ ਪਤਾ, ਚਾਹੇ ਬਰਗਾੜੀ ਦਾ ਕਾਂਡ ਹੈ, ਚਾਹੇ ਕਿਸੇ ਧੀ ਦੀ ਇੱਜ਼ਤ ਬਚਾਉਣ ਵਾਸਤੇ ਥਾਣੇਦਾਰ ਦਾ ਕਤਲ ਹੈ। ਸਰ, ਕਿੰਨਾ ਕੁਝ ਹੋਇਆ, ਅੱਜ ਤੁਸੀਂ ਫਿਰ ਸੁਪਨੇ ਲੈ ਰਹੇ ਹੋ।
ਤੁਸੀਂ ਦੁਬਾਰਾ ਮੁੱਖ ਮੰਤਰੀ ਨਹੀਂ ਬਣਦੇ ਸਰ। ਇਹ ਮੇਰੀ ਗੱਲ ਨੋਟ ਰੱਖਿਓ। ਪੰਜਾਬ ਦੇ ਲੋਕ ਇੰਨੇ ਬੇਵਕੂਫ ਨਹੀਂ ਗੇ। ਪੰਜਾਬ ਦੇ ਲੋਕ ਬਹੁਤ ਸਿਆਣੇ ਆ, ਜਿਨ੍ਹਾਂ ਨੂੰ ਤੁਸੀਂ ਸਮਝਦੇ ਹੋ ਖਰੇ ਉਦਾਂ ਹੀ ਨੇ। 8-10 ਦਿਨ ਪਹਿਲਾਂ ਤੁਸੀਂ ਨੋਟ ਵੰਡਣੇ ਸ਼ੁਰੂ ਕੀਤੇ ਸੀਗੇ ਕਿ ਪਤਾ ਨਹੀਂ ਤੁਹਾਡੇ ਕੋਲ ਕਿੰਨਾ ਪੈਸਾ। ਜਦੋਂ ਤੁਹਾਡੇ ਵਿਰੋਧੀਆਂ ਨੇ ਤੁਹਾਡੇ ਖਿਲਾਫ ਬੋਲਿਆ ਕਿ ਐਸਜੀਪੀਸੀ ਦਾ ਪੈਸਾ ਹੈ, ਉਸੇ ਵੇਲੇ ਬੰਦ ਹੋ ਗਏ। ਮੈਂ ਤਾਂ ਸਰ ਉਦੋਂ ਹੀ ਕਿਹਾ, ਉਦੋਂ ਹੀ ਮੈਨੂੰ ਮੀਡੀਆ ਨੇ ਅੰਮ੍ਰਿਤਸਰ ਪੁੱਛਿਆ ਸੀ ਕਿ ਸੁਖਬੀਰ ਬਾਦਲ ਪੈਸੇ ਵੰਡ ਰਿਹਾ ਜੀ ਹੜ੍ਹ ਪੀੜਤਾਂ ਨੂੰ। ਮੈਂ ਕਿਹਾ ਬੰਦਾ ਜਿਹੜਾ ਜਿਸ ਪੰਜਾਬੀ ਦਾ, ਸਿੱਖ ਦਾ ਜਦੋਂ ਪਿਓ ਮਰ ਜਾਂਦਾ ਜਾਂ ਮਾਂ ਮਰ ਜਾਂਦੀ ਹੈ, ਬੰਦਾ ਹਰ ਹੀਲੇ ਕੋਸ਼ਿਸ਼ ਕਰਦਾ ਕਿ ਉਹ ਆਪਣੀ ਮਾਂ ਦਾ ਚੰਗਾ ਭੋਗ ਪਾਉਂਦਾ, ਲੰਗਰ ਲਾਉਂਦਾ। ਮੈਂ ਮੀਡੀਆ ਵਾਲਿਆਂ ਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਭੁੱਲ ਗਏ ਹੋ ਕਿੰਨਾ ਦਿਨ ਮੀਡੀਆ ਬੋਲਦਾ ਰਿਹਾ ਸੀਗਾ, ਜਿਹੜਾ ਸੁਖਬੀਰ ਸਿੰਘ ਆਪਣੀ ਮਰੀ ਮਾਂ ਦੇ ਭੋਗ ਦੇ ਉੱਤੇ ਰੋਟੀ ਨਹੀਂ ਖਵਾ ਸਕਿਆ, ਐਸਜੀਪੀਸੀ ਨੇ ਲੰਗਰ ਲਾ ਕੇ ਖਵਾਇਆ, ਉਹ ਇਹ ਨੋਟ ਵੰਡ ਸਕਦਾ? ਇਹ ਨੋਟ ਹੋਰ ਕਿਤੋਂ ਆਏ ਆ? ਜਦੋਂ ਰੌਲਾ ਪਿਆ ਤਾਂ ਉਦੋਂ ਦੇ ਨੋਟ ਬੰਦ ਹੋ ਗਏ। ਸੁਖਬੀਰ ਜੀ, ਸਾਰੀ ਦੁਨੀਆ ਜਾਣਦੀ ਹੈ, ਲਾਸਟ ਟਾਈਮ ਦੇ ਉੱਤੇ ਤੁਹਾਡੇ ਪਿਤਾ ਜੀ 5 ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ। ਜਦੋਂ ਆਖਰੀ ਵਾਰ ਮੁੱਖ ਮੰਤਰੀ ਸੀਗੇ, ਕਈ ਅਕਾਲੀਆਂ ਨੇ ਉਹਨਾਂ ਨੂੰ ਸਲਾਹ ਦਿੱਤੀ। ਆ ਹੁਣ ਤੁਸੀਂ ਕਈਆਂ ਦੀ ਇੰਟਰਵਿਊ ਪੜ੍ਹਦੇ ਹੋ, ਕਈਆਂ ਨੇ ਸਲਾਹ ਦਿੱਤੀ ਵੱਡੇ ਬਾਦਲ ਸਾਹਿਬ ਨੂੰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਕਿ ਹੁਣ ਜੀ ਤੁਸੀਂ ਬਜ਼ੁਰਗ ਹੋ ਗਏ ਹੋ, ਸੁਖਬੀਰ ਨੂੰ ਮੁੱਖ ਮੰਤਰੀ ਬਣਾ ਦਿਓ। ਉਹ ਨਹੀਂ ਮੰਨੇ। ਉਹ ਕਹਿੰਦੇ ਨਾ। ਸੁਖਬੀਰ ਜੀ, ਜੇ ਤੁਹਾਡੇ ਬਾਪ ਨੇ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ, ਪੰਜਾਬ ਦੇ ਲੋਕ ਨਹੀਂ ਇਹ ਤੁਹਾਨੂੰ ਹੁਣ ਬਣਾਉਣਗੇ। ਪੰਜਾਬ ਦੇ ਲੋਕ ਤੁਹਾਨੂੰ ਕਿਉਂ ਬਣਾਉਣਗੇ? ਜੇ ਤੁਹਾਡੇ ਬਾਪ ਨੇ ਗਲਤੀ ਨਹੀਂ ਕੀਤੀ ਤੇ ਪੰਜਾਬੀ ਇਹ ਗਲਤੀ ਕਿੱਦਾਂ ਕਰਨਗੇ? ਤੁਹਾਡਾ ਪਿਤਾ ਜਾਣਦਾ ਵੀ ਤੁਸੀਂ ਇਸ ਦੇ ਯੋਗ ਨਹੀਂ ਜੇ। ਇਸੇ ਕਰਕੇ ਸਾਰਾ ਅਕਾਲੀ ਦਲ ਵਿਖੜ ਗਿਆ, ਇਸੇ ਕਰਕੇ ਅਕਾਲੀ ਦਲ ਦੇ 2-3 ਧੜੇ ਹੋ ਗਏ। ਤੁਸੀਂ ਤਾਂ ਸਰ ਆਪਣੀ ਪਾਰਟੀ ਸਾਂਭ ਸਕੀ ਸਰਕਾਰ ਬਣਾਉਣ ਦੇ ਸੁਪਨੇ ਲਈ ਜਾਂਦੇ ਹੋ।